ਸਭ ਤੋਂ ਪਹਿਲਾਂ ਤਾਂ ਅਸੀਂ ਦੇਖੋ ਜੀ, ਇਹ ਕੜਛੀ ਹੈ, ਮੈਂ ਇਹਦੇ ਨਾਲ ਲੈ ਰਹੀ ਹਾਂ ਦੋ ਕੜਛੀਆਂ, ਨਹੀਂ ਜ਼ਿਆਦਾ ਹੋ ਜਾਣਗੀਆਂ, ਦੋ ਕੜਛੀਆਂ ਨਹੀਂ, ਡੇਢ ਕੜਛੀ ਜਿਹੜੀ ਹੈ ਉਹ ਆਟਾ ਪਾਇਆ ਤੇ ਇੱਕ ਕੜਛੀ, ਵੈਸੇ ਨਿਰੇ ਆਟੇ ਦੇ ਵੀ ਬਣ ਜਾਂਦੇ ਨੇ, ਚਿੰਤਾ ਨਾ ਕਰਨਾ, ਮੈਦਾ ਨਹੀਂ ਹੈ ਤੇ ਨਾ ਅਸੀਂ ਡੇਢ ਪਾਇਆ ਸੀ ਨਾ, ਪੌਣੀ ਕੁ ਕੜਛੀ ਆਪਾਂ ਇਹ ਪਾਣੀ, ਇਹ ਨਾਪ ਤੋਲੇ ਦਾ ਇਹੀ ਹੈ। ਤੇ ਇਸ ਤੋਂ ਇਲਾਵਾ ਆਪਾਂ ਪਾ ਲਾਂਗੇ ਇਹਨੂੰ ਬਹੁਤ ਬਿਊਟੀਫਾਈ ਪੀਸੀ ਹੋਈ ਹੈਗੀ ਹੈ, ਮਤਲਬ ਬਰੀਕ ਵਾਲੀ ਹੈ। ਜੇ ਬਰੀਕ ਵਾਲੀ ਨਾ ਹੋਵੇ ਤੇ ਇੱਕ ਵਾਰੀ ਤੁਸੀਂ ਗ੍ਰਾਈਂਡ ਕਰਕੇ ਘੁਮਾ ਲੈਣਾ। ਤੇ ਇਹ ਪਾਤੀ ਮੈਂ ਸੂਜੀ, ਸੂਜੀ ਪਾ ਕੇ ਤੇ ਇਹ ਪਾ ਕੇ ਤੇ ਮੈਂ ਜਰਾ ਕੁ ਪਾਵਾਂਗੀ ਇਲਾਇਚੀ ਪਾਊਡਰ। ਲਓ, ਇਲਾਇਚੀ ਪਾਊਡਰ ਪੈ ਗਿਆ। ਹੁਣ ਇਹਨੂੰ ਅਸੀਂ ਇਹਦੇ ਨਾਲ ਪਹਿਲਾਂ ਅੱਛੀ ਤਰ੍ਹਾਂ ਮਿਕਸਿੰਗ ਕਰ ਲਾਂਗੇ। ਇਹ ਜੀ ਇਹਦੇ ਵਿੱਚ ਨਾ ਕੋਈ ਮਿੱਠਾ ਸੋਡਾ, ਨਾ ਕੋਈ ਇਨੋ, ਕੁਛ ਨਹੀਂ ਪਾਉਣਾ। ਇਹਨੂੰ ਹੌਲੇ ਹੌਲੇ ਦੁੱਧ ਲੈ ਲਓ, ਦੁੱਧ ਦੇ ਨਾਲ ਅੱਛੀ ਤਰ੍ਹਾਂ ਹੌਲੀ ਹੌਲੀ ਪਾਓਗੇ ਤੇ ਗੰਢਾਂ ਨਹੀਂ ਵੱਜਣਗੀਆਂ। ਇਹਨੂੰ ਦੁੱਧ ਪਾ ਕੇ ਚੰਗੀ ਤਰ੍ਹਾਂ ਘੋਲ ਲੈਣਾ। ਦੇਖੋ ਜੀ, ਬਿਨਾਂ ਬੇਕਿੰਗ ਪਾਊਡਰ, ਬਿਨਾਂ ਮਿੱਠੇ ਸੋਡੇ ਕੋਈ ਚੀਜ਼ ਨਹੀਂ ਪਾਣੀ। ਤੇ ਦੁੱਧ ਇਹਦੇ ਵਿੱਚ ਨਾ ਤੁਸੀਂ ਗਰਮ ਪਾਓ, ਗਰਮ ਨਾਲੋਂ ਮਤਲਬ ਵੀ ਥੋੜ੍ਹਾ ਜਿਹਾ ਘੱਟ, ਕੋਸੇ ਨਾਲੋਂ ਜ਼ਿਆਦਾ, ਵਿਚਲੇ ਜੇ ਮੇਲ ਦਾ ਇਹਦੇ ਵਿੱਚ ਪਾ ਲਓ ਤੇ ਇਹਨੂੰ ਖੂਬ ਸਾਰਾ ਨਾ, ਬਸ ਇਹਦੀ ਮਿਕਸਿੰਗ ਹੀ ਸਭ ਕੁਛ ਹੈ। ਇਹਨੂੰ ਅੱਛੀ ਤਰ੍ਹਾਂ ਨਾਲ ਮਿਕਸ ਕਰਨਾ। ਦੁੱਧ ਹੋਰ ਹੈ, ਲੋੜ ਜਿੰਨੀ ਲੋੜ ਹੈ ਉਨੀ ਪਾ ਲਓ। ਅਸੀਂ ਡੇਢ ਕੱਪ ਦੁੱਧ ਪਾ ਚੁੱਕੇ ਹਾਂ, ਅਜੇ ਸਾਨੂੰ ਹੋਰ ਲੋੜ ਪਏਗੀ। ਇਹਨੂੰ ਨਾ, ਸਪਨਾ ਜੀ ਕਿੱਥੇ ਹੋ? ਤੇ ਮੇਰੇ ਹੋਰ ਬਹੁਤ ਸਾਰੇ ਵਿਊਅਰਸ ਜਿਹੜੇ ਕਦੋਂ ਦੇ ਕਹਿ ਰਹੇ ਨੇ ਮਾਲਪੂਏ ਮਾਲਪੂਏ ਮਾਲਪੂਏ। ਮਾਲਪੂਏ ਦੇ ਵਿੱਚ ਕੁਝ ਵੀ ਨਹੀਂ ਹੈ, ਸਿਰਫ ਖਾਣੇ ਖਾਣੇ ਨੇ, ਬਣਾਉਣ ਦੀ ਲੋੜ ਕੋਈ ਨਹੀਂ ਹੈਗੀ। ਲਓ ਜੀ, ਇਹਨਾਂ ਨੂੰ ਨਾ ਚੰਗੀ ਤਰ੍ਹਾਂ ਘੋਲੀ ਜਾਓ, ਘੋਲੀ ਜਾਓ, ਘੋਲੀ ਜਾਓ ਟਿਲ ਕਿ ਇਹ ਬਹੁਤ ਵਧੀਆ ਵਾਲਾ ਬੈਟਰ ਨਾ ਬਣ ਜਾਏ। ਤੁਹਾਨੂੰ ਕਿਵੇਂ ਪਤਾ ਲੱਗੇਗਾ ਵੀ ਇਹ ਬਹੁਤ ਵਧੀਆ ਬਣ ਰਿਹਾ? ਅਜੇ ਦੇਖੋ, ਇਹ ਜਿਹੜਾ ਨਾ ਆਸ-ਪਾਸ ਜਾ ਰਿਹਾ, ਕੋਈ ਇੱਧਰੋਂ ਨਿਕਲ ਰਿਹਾ, ਕੋਈ ਇੱਧਰੋਂ। ਜਦੋਂ ਕਿ ਆਪਾਂ ਘੀ 'ਚ ਪਾਉਣਾ ਹੈ ਜਦੋਂ, ਤਾਂ ਇਹਨੂੰ ਬਹੁਤ ਵਧੀਆ ਜਿਹੜਾ ਉਹ ਨਿਕਲਣਾ ਚਾਹੀਦਾ ਇਹਦੇ ਵਿੱਚੋਂ। ਤੇ ਆਪਾਂ ਇਹਨੂੰ ਹੋਰ ਫੈਂਟ ਕੇ ਤੇ ਦਸ ਮਿੰਟ ਵਾਸਤੇ ਇਹਨੂੰ ਰੱਖਾਂਗੇ, ਕਿਉਂਕਿ ਸੂਜੀ ਵੀ ਆਪਾਂ ਪਾਈ ਹੋਈ ਹੈ। ਤੇ ਬਾਅਦ ਵਿੱਚ ਜਦੋਂ ਸਾਰਾ ਹੋ ਜਾਏਗਾ, ਫਿਰ ਮੈਂ ਇਹਦੇ ਵਿੱਚ ਮਲਾਈ ਵੀ ਪਾਣੀ ਹੈ, ਪਰ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਫੈਂਟ ਕੇ ਰੱਖ ਲੈਂਦੇ ਹਾਂ।
ਘੀ ਅਸੀਂ ਦੇਸੀ ਲਿਆ ਤੇ ਇਹਨੂੰ ਰੱਖ ਦਿੰਦੇ ਹਾਂ। ਇਹ ਓਨੀ ਦੇਰ ਤੱਕ ਅਸੀਂ ਇੱਧਰ ਆ ਜਾਓ ਜੀ, ਅਸੀਂ ਬਣਾਉਂਦੇ ਹਾਂ ਇਹਦੀ ਮਿੱਠਾ ਚਾਸ਼ਨੀ। ਤਾਂ ਨਹੀਂ ਬਣਾਉਣੀ, ਪਰ ਇੱਕ ਤਰ੍ਹਾਂ ਦੀ ਚਾਸ਼ਨੀ ਹੈ ਉਹ, ਕਿਉਂਕਿ ਅਸੀਂ ਚੀਨੀ ਪਾਵਾਂਗੇ। ਇੰਨੀ ਚੀਨੀ ਲਈ ਹੈ ਤੇ ਇੰਨਾ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ, ਇੱਕ ਚਮਚ ਇੱਕ। ਜੇਕਰ ਆਪਾਂ ਕੜਛੀ ਜਾਂ ਕੋਈ ਨਾਪ, ਕੱਪ, ਕੌਲੀ ਜੋ ਵੀ ਲਓਗੇ, ਉਹਨੂੰ ਅਗਰ ਪਾਓਗੇ ਤੇ ਓਨਾ ਹੀ ਤੁਸੀਂ ਜਿਹੜਾ ਪਾਣੀ ਇਹਦੇ ਵਿੱਚ ਪਾ ਦਿਓ। ਤੇ ਇਹਨੂੰ ਤੁਸੀਂ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ, ਬਸ ਉਬਾਲੇ ਦਵਾਣੇ ਨੇ ਤੇ ਥੋੜ੍ਹੀ ਜਿਹੀ ਪੱਕਣੀ ਚਾਹੀਦੀ ਹੈ ਤੇ ਇਹਨੂੰ ਇੱਦਾਂ ਹੋਣ ਦੇਣਾ। ਜੇ ਤੁਹਾਡੇ ਕੋਲ ਕੇਸਰ ਹੈਗਾ ਤਾਂ ਥੋੜ੍ਹਾ ਜਿਹਾ ਕੇਸਰ ਤੁਸੀਂ ਇਸ ਚਾਸ਼ਨੀ ਵਿੱਚ ਪਾ ਸਕਦੇ ਹੋ। ਬਿਲਕੁਲ ਜ਼ਰੂਰੀ ਨਹੀਂ ਹੈ, ਨਹੀਂ ਹੈਗਾ ਤਾਂ ਬਿਲਕੁਲ ਇੱਦਾਂ ਵੀ ਬਣ ਸਕਦੀ ਹੈ। ਕੋਈ ਰੰਗ ਪਾਉਣਾ ਚਾਹੋ ਉਹ ਪਾ ਸਕਦੇ ਹੋ, ਕੋਈ ਨਾ ਚਾਹੋ ਤਾਂ ਬਿਲਕੁਲ ਪਲੇਨ ਬਣਾਓ। ਤੇ ਇਲਾਇਚੀ ਪਾਊਡਰ ਜਿਹੜਾ ਉਹ ਇਹਦੇ ਵਿੱਚ ਅਸੀਂ ਪਾ ਦੇਣਾ। ਇਹ ਸਾਡਾ ਆਟਾ ਘੁਲ ਗਿਆ, ਫੈਂਟਿਆ ਗਿਆ, ਦਸ ਮਿੰਟ ਹੋ ਗਏ ਇਹਨੂੰ ਪਏ ਨੂੰ ਵੀ। ਦੇਖੋ ਜ਼ਰਾ ਵਧੀਆ ਵਾਲਾ ਚੱਲ ਰਿਹਾ। ਪਰ ਇਹਦੇ 'ਚ ਆਪਾਂ ਕੀ ਪਾਉਣਾ? ਜਾਂ ਤੇ ਪਾਓ ਖੋਇਆ ਜਾਂ ਪਾਓ ਕੋਈ ਕਰੀਮ। ਤੁਹਾਡੇ ਕੋਲ ਕੁਝ ਨਹੀਂ ਹੈਗਾ, ਜਿਵੇਂ ਮੇਰੇ ਕੋਲ ਵੀ ਨਹੀਂ ਹੈਗਾ ਅੱਜ, ਮੈਂ ਪਾ ਲੈਣੀ ਹੈ ਮਲਾਈ। ਠੀਕ ਹੈ ਜੀ, ਦੋ ਚਮਚ ਮਲਾਈ ਅੱਜ ਦੀ ਜਿੰਨੀ ਦੋ ਕਿੱਲੋ ਤੋਂ ਉਤਰੀ ਸੀ ਨਾ, ਸਾਰੀ ਪਾ ਦਿੱਤੀ ਹੈ। ਤੇ ਇਹਨੂੰ ਫਿਰ ਅਸੀਂ ਕਰਾਂਗੇ ਇਹਦੀ ਮਿਕਸਿੰਗ। ਇਹ ਸਾਡੀ ਖੀਰ ਬਣੀ ਪਈ ਹੈ ਬਿਨਾਂ ਚੀਨੀ ਵਾਲੀ। ਫਿਰ ਤੁਸੀਂ ਰੋਜ਼ ਕਹਿ ਦਿੰਦੇ ਹੋ ਖੀਰ ਖੀਰ, ਮੈਂ ਬਣਾ ਕੇ ਰੱਖ ਛੱਡੀ ਏ। ਫਿਰ ਕਹਿੰਦੇ ਨੇ ਸਾਵਨ ਖੀਰ ਨਾ ਖਾਧੀਆ ਤੇ ਕਿਉਂ ਜੰਮਿਆ ਅਪਰਾਧੀਆ। ਪਰ ਇਸ ਵਾਰੀ ਦਿਲ ਘੱਟ ਸੀ, ਬਰਸਾਤਾਂ ਬਹੁਤ ਨੇ, ਹੜ੍ਹ ਬਹੁਤ ਆ ਰਹੇ ਨੇ, ਦਿਲ ਬੜਾ, ਪਰ ਤੁਹਾਡੀ ਡਿਮਾਂਡ ਤੇ ਮੈਂ ਬਣਾ ਦਿੱਤੀ। ਇਸ ਚਾਸ਼ਨੀ ਨੂੰ ਨਾ ਚਿਪ ਚਿਪਾ ਹੋਣ ਤੱਕ ਪਕਾਉਣਾ। ਚਿਪਚਿਪੀ ਨਹੀਂ ਹੋ ਰਹੀ, ਸਿਰਫ ਇਹ ਅਜੇ ਘੁਲੀ ਹੈ। ਥੋੜ੍ਹੀ ਜਿਹੀ ਚਿਪਚਿਪੀ ਹੋ ਜਾਏਗੀ ਤਾਂ ਫਿਰ ਅਸੀਂ ਗੈਸ ਬੰਦ ਕਰ ਦਿਆਂਗੇ। ਚਲਦੇ ਹਾਂ ਆਪਣੇ ਪੂੜਿਆਂ ਵੱਲ। ਲਓ ਜੀ, ਇਹ ਜੀ ਅਸੀਂ ਦੇਸੀ ਘਿਓ ਵਿੱਚ ਬਣਾ ਰਹੇ ਹਾਂ, ਤੁਸੀਂ ਜਿਸ ਵਿੱਚ ਮਰਜ਼ੀ ਬਣਾ ਸਕਦੇ ਹੋ, ਪਰ ਜਿਹੜੀਆਂ ਇਹ ਮਿੱਠੀਆਂ ਚੀਜ਼ਾਂ ਨੇ ਥੋੜ੍ਹੇ ਦੇਸੀ ਘਿਓ ਵਿੱਚ ਅੱਛੀਆਂ ਲੱਗਦੀਆਂ ਨੇ। ਤੇ ਸਿਮ ਤੋਂ ਮੀਡੀਅਮ ਜਿਹੜੀ ਆਂਚ ਹੈ ਉਹਦੇ ਵਿੱਚ ਰੱਖਾਂਗੇ। ਤੇ ਇਹ ਆਟਾ ਜਿਹੜਾ ਘੋਲਿਆ ਹੋਇਆ ਇਹ ਅਸੀਂ ਇੱਕ ਲੈ ਲਓ ਸਾਈਜ਼, ਜਿੱਦਾਂ ਕਿ ਅਸੀਂ ਇਹ ਕੜਛੀ ਲਈ ਹੈ, ਇਸ ਦੇ ਨਾਲ ਹੀ ਪਾਈ ਜਾਣੇ ਆ।
ਇਹਨਾਂ ਨੂੰ ਇੱਦਾਂ ਕਰਕੇ ਸਾਰਿਆਂ ਨੂੰ ਇੱਕ ਵਾਰੀ ਪਰਤਾ ਲਓ ਤੇ ਫਿਰ ਮੱਠੀ ਮੱਠੀ ਸਿਮ ਤੇ ਜਿਹੜੇ ਆ ਉਹ ਫਰਾਈ ਕਰੋ ਤੇ ਦੇਖੋ ਕੀ ਬਣਦਾ ਤੁਹਾਡੇ ਕੋਲੋਂ ਤੇ ਮੇਰੇ ਕੋਲੋਂ। ਹਾਂਜੀ ਸਪਨਾ ਜੀ, ਹੋ ਗਏ ਤੁਹਾਡੇ ਮਾਲਪੂਏ। ਲਓ, ਮਾਲਪੂਏ ਦੇ 'ਚ ਕੁਛ ਨਹੀਂ ਕਰਨਾ, ਇਹ ਬਸ ਸਮਝ ਲਓ ਵੀ ਇਹਨੂੰ ਆਪਾਂ ਪੂੜੀਆਂ ਵੇਲ ਕੇ ਬਣਾਉਂਦੇ ਹਾਂ, ਇਹ ਲਿਕੁਇਡ ਘੋਲ ਲਓ ਤੇ ਬਣ ਜਾਏਗਾ। ਹੋਰ ਕੀ ਕਰਨਾ ਜੇ, ਕੁਛ ਵੀ ਨਹੀਂ ਡਾਰਲਿੰਗ। ਤੇ ਇਹ ਦੇਖੋ, ਇੱਦਾਂ ਲਾਲ ਕਰਕੇ ਕੱਢ ਲੈਣਾ। ਅੱਜ ਕੱਲ੍ਹ ਤੇ ਨਾ ਬੜਾ ਕੁਝ ਹੁੰਦਾ ਜੇ, ਕੋਈ ਇਹਦੇ 'ਚ ਅੰਬ ਪਾ ਰਿਹਾ, ਕੋਈ ਕੇਲੇ ਪਾ ਰਿਹਾ, ਕੋਈ ਸੇਬ ਪਾ ਕੇ ਤਲ ਰਿਹਾ। ਭਾਈ ਅਸਲੀ ਵਾਲੇ ਸਵਾਦ ਲੱਗਦੇ ਨੇ। ਹੁਣ ਸਾਡੇ ਕੋਲ ਇਹ ਹੈਗੀ ਜੇ ਚਾਸ਼ਨੀ, ਠੀਕ ਹੈ, ਇਹ ਚਾਸ਼ਨੀ ਹੈ ਤੇ ਇਹਦੇ ਵਿੱਚ ਅਸੀਂ ਸਾਰੇ ਮਾਲਪੂਏ ਜਿਹੜੇ ਹੈ ਪਾ ਕੇ, ਦੇਖੋ ਕਰੰਚੀ ਵਾਲੇ ਮਾਲਪੂਏ ਪਾਵਾਂਗੇ। ਤੇ ਜਿੰਨੀ ਤੁਹਾਨੂੰ ਚਾਹੀਦੀ ਹੋਵੇ ਨਾ ਮਿੱਠਾ, ਉਹਦੇ ਹਿਸਾਬ ਨਾਲ ਤੁਸੀਂ ਡਿੱਪ ਕਰ ਲਓ। ਜਿਵੇਂ ਅਸੀਂ ਤਾਂ ਜਲੇਬੀਆਂ ਵੀ ਜਿਹੜੀਆਂ ਨਾ ਇੱਕ ਇੱਕ ਡਿੱਪ ਤੋਂ ਬਾਅਦ ਹੀ ਖਾ ਲੈਂਦੇ ਹਾਂ। ਜੇ ਘੱਟ ਮਿੱਠਾ ਚਾਹੀਦਾ ਹੋਵੇ ਤਾਂ ਇਹਨਾਂ ਨੂੰ ਬਸ ਇੱਦਾਂ ਕਰਕੇ ਤੇ ਪਲੇਟ ਲਓ, ਦੇਖੋ ਇਹਦੇ ਵਿੱਚ ਕੱਢ ਲਓ। ਤੇ ਅਜੇ ਇੱਕ ਚੀਜ਼ ਰਹਿ ਗਈ ਏ, ਉਹ ਆਪਾਂ ਪਾ ਲੈਂਦੇ ਹਾਂ, ਗੱਲ ਕਿਹੜੀ ਹੈ। ਇਹ ਜ਼ਿਆਦਾ ਮੈਨੂੰ ਤਾਂ ਸੌਫਟ ਹੋਏ ਨਾ ਵਧੀਆ ਨਹੀਂ ਲੱਗਦੇ, ਥੋੜ੍ਹੇ ਜਿਹੇ ਕਰੰਚੀ ਜਿਹੇ ਹੋਣ ਜ਼ਿਆਦਾ ਟੇਸਟੀ ਲੱਗਦੇ ਨੇ। ਜਿਵੇਂ ਕਿ ਇਹ ਵਾਲਾ ਜਿਹੜਾ ਮੇਰਾ ਲਾਸਟ ਵਾਲਾ ਨਾ, ਇਹ ਸਾਈਡਾਂ ਵਿੱਚੋਂ ਕਰੰਚੀ ਹੋਇਆ ਹੋਵੇ। ਤੇ ਇਹਦੇ ਵਿੱਚ ਪਤਾ ਮੈਂ ਕੀ ਕਰਨਾ, ਹੁਣ ਉੱਤੋਂ ਦੀ ਇੱਦਾਂ ਥੋੜ੍ਹੇ ਥੋੜ੍ਹੇ ਬਦਾਮ ਪਾ ਦੇਣੇ ਨੇ ਤੇ ਬਣ ਗਏ ਤੁਹਾਡੇ ਮਾਲਪੂੜੇ ਭਾਈ। ਤੇ ਇਹਨੂੰ ਰੰਗਦਾਰ ਬਣਾਉਣਾ ਹੋਵੇ ਰੰਗਦਾਰ।